ਹਾਂਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਹਰ ਵਾਰ ਦੀ ਤਰ੍ਹਾਂ ਅੱਜ ਵੀ ਤੁਹਾਡੇ ਸਭ ਦੇ ਨਾਲ ਇੱਕ ਜ਼ਰੂਰੀ ਜਾਣਕਾਰੀ ਜਿਹੜੀ ਮੈਂ ਸਾਂਝੀ ਕਰ ਰਿਹਾ। ਜਿਹੜੇ ਸਾਬਕਾ ਫੌਜੀ ਵੀਰ ਫੌਜ ਵਿੱਚੋਂ ਕਿਸੇ ਵਜ੍ਹਾ ਕਰਕੇ ਪੈਨਸ਼ਨ ਆਏ ਨੇ ਔਰ ਉਹਨਾਂ ਨੂੰ ਆਪਣੇ ਘਰ ਪਰਿਵਾਰ ਨੂੰ ਚਲਾਉਣ ਵਾਸਤੇ, ਖਰਚਿਆਂ ਨੂੰ ਚਲਾਉਣ ਵਾਸਤੇ ਨੌਕਰੀ ਦੀ ਜ਼ਰੂਰਤ ਹੈ, ਸੋ ਉਹਨਾਂ ਵਾਸਤੇ ਅੱਜ ਦੀ ਜਾਣਕਾਰੀ ਬਹੁਤ ਜ਼ਰੂਰੀ ਹੈ। ਤੁਹਾਨੂੰ ਸਭ ਨੂੰ ਪਤਾ, ਜਿਹੜੇ ਵੀ ਫੌਜੀ ਵੀਰ ਪੈਨਸ਼ਨ ਆਏ ਨੇ, ਤੁਸੀਂ ਆਪ ਇਹ ਜਾਣਕਾਰੀ ਸੁਣਿਓ ਔਰ ਜੇਕਰ ਤੁਹਾਡੇ ਕੋਈ ਦੋਸਤ, ਮਿੱਤਰ, ਰਿਸ਼ਤੇਦਾਰੀ ਦੇ ਵਿੱਚ ਕੋਈ ਫੌਜੀ ਵੀਰ ਪੈਨਸ਼ਨ ਆਇਆ ਤਾਂ ਉਹ ਕਿਤੇ ਨੌਕਰੀ ਦੀ ਤਲਾਸ਼ ਵਿੱਚ ਹੈ, ਉਹਦੇ ਨਾਲ ਜਾਣਕਾਰੀ ਜ਼ਰੂਰ ਸਾਂਝੀ ਕਰਦੇ ਆ ਜੀ। ਸੋ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਪੋਸਟਾਂ ਸ਼ੇਅਰ ਕਰਦੇ ਹਾਂ ਜਿਹੜੀਆਂ ਆਰਮੀ ਵੈਲਫੇਅਰ ਪਲੇਸਮੈਂਟ ਆਰਗੇਨਾਈਜੇਸ਼ਨ ਦੇ ਵੱਲੋਂ ਕੱਢੀਆਂ ਗਈਆਂ ਨੇ ਸਾਬਕਾ ਫੌਜੀ ਵੀਰਾਂ ਦੇ ਲਈ, ਖਾਸ ਕਰਕੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਨੇ। ਜਿਹੜੇ ਤਾਂ ਪੰਜਾਬ ਵਿੱਚ ਲੋਕਲ ਨੌਕਰੀ ਕਰਨਾ ਚਾਹੁੰਦੇ ਨੇ ਉਹਨਾਂ ਵਾਸਤੇ ਵੀ ਹੈ, ਜਿਹੜੇ ਬਾਹਰ ਜਾ ਕੇ ਆਪਣੇ ਘਰ ਤੋਂ ਦੂਰ ਜਾ ਕੇ ਵੀ ਨੌਕਰੀ ਕਰ ਸਕਦੇ ਨੇ ਜਿੰਨਾ ਚਿਰ ਉਹਨਾਂ ਨੂੰ ਕਿਤੇ ਪੰਜਾਬ ਵਿੱਚ ਲੋਕਲ ਜੌਬ ਨਹੀਂ ਮਿਲਦੀ, ਸੋ ਉਹ ਵੀ ਇਹਦੇ ਵਾਸਤੇ ਜਿਹੜਾ ਅਪਲਾਈ ਕਰ ਸਕਦੇ ਨੇ। ਪਹਿਲੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਚਾਰ ਵੈਕੈਂਸੀਆਂ ਜਿਹੜੀਆਂ ਆਈਆਂ ਨੇ ਬਠਿੰਡਾ ਏਰੀਆ ਦੇ ਵਿੱਚ। ਜਿਹੜੇ ਬਠਿੰਡੇ ਦੇ ਲੋਕਲ ਵੀਰ ਨੇ ਉਹ AWPO ਦਫ਼ਤਰ ਬਠਿੰਡਾ, ਜੋ ਕਿ ਸਟੇਸ਼ਨ ਹੈੱਡਕੁਆਟਰ ਦੇ ਵਿੱਚ ਆ, ਉੱਥੇ ਸੰਪਰਕ ਕਰ ਸਕਦੇ ਨੇ। ਜਿਨ੍ਹਾਂ ਕੋਲ ਫੋਨ ਨੰਬਰ ਆ, ਫੋਨ ਕਰ ਸਕਦੇ ਨੇ, ਮੈਂ ਵੀ ਤੁਹਾਨੂੰ ਦੱਸ ਦੇਵਾਂਗਾ। ਸੋ ਇਹ ਜਿਹੜਾ ਇਹਦੇ ਵਿੱਚ ਤਨਖਾਹ ਜਿਹੜੀ 25,000 ਰੁਪਏ ਦੱਸੀ ਗਈ ਹੈ। ਬਾਕੀ ਸਾਰੀ ਜਾਣਕਾਰੀ ਤੁਹਾਨੂੰ ਜੇਕਰ ਤੁਹਾਡੀ ਰਜਿਸਟ੍ਰੇਸ਼ਨ ਹੋ ਰੱਖੀ ਹੈ AWPO ਦੇ ਅੰਡਰ ਤਾਂ ਤੁਹਾਡੇ ਕੋਲ ਉਹ ਜਾਣਕਾਰੀ ਪਹੁੰਚ ਜਾਏਗੀ। ਜਿਹੜੇ ਉਹਨਾਂ ਦੇ ਗਰੁੱਪ ਬਣੇ ਹੋਏ ਨੇ ਤੁਹਾਡੇ ਕੋਲ ਭੇਜ ਦਿੰਦੇ ਨੇ। ਫਿਰ ਵੀ ਤੁਸੀਂ AWPO Bathinda ਦੇ ਨੰਬਰ ਤੇ ਸੰਪਰਕ ਕਰਕੇ ਇਹ ਜਿਹੜੀ ਜਾਣਕਾਰੀ ਹੈ ਪੂਰੀ ਲੈ ਸਕਦੇ ਹੋ। ਨੰਬਰ ਮੈਂ ਤੁਹਾਡੇ ਨਾਲ ਸਾਂਝਾ ਕਰ ਦੇਣਾ, 97811 61541। ਇਸ ਨੰਬਰ ਤੇ ਸੰਪਰਕ ਕਰਕੇ ਜਿਹੜੇ ਵੀਰ ਹੈ ਉਹ ਆਪਣੀ AWPO ਦੀ ਰਜਿਸਟ੍ਰੇਸ਼ਨ ਵੀ ਕਰਵਾ ਸਕਦੇ ਨੇ ਔਰ ਇਸ ਜੌਬ ਵਾਸਤੇ ਅਪਲਾਈ ਵੀ ਕਰ ਸਕਦੇ ਨੇ। ਪਰ ਧਿਆਨ ਜ਼ਰੂਰ ਰੱਖਿਓ, ਜਦੋਂ ਵੀ AWPO ਦੇ ਥਰੂ ਕੋਈ ਜੌਬ ਵੈਕੈਂਸੀ ਕੋਈ ਆਉਂਦੀ ਹੈ ਤਾਂ ਉਹਦੇ ਵਿੱਚ ਤੁਹਾਡੀ ਜਿਹੜੀ ਹੈ ਰਜਿਸਟ੍ਰੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਉਹ ਤੁਸੀਂ ਭਾਵੇਂ ਉੱਥੇ ਜਾ ਕੇ ਕਰਵਾਇਓ ਜਾਂ ਤੁਸੀਂ ਫੋਨ ਕਰਕੇ ਵੀ ਜਿਹੜਾ ਉਹਨੂੰ ਡਾਕੂਮੈਂਟ ਭੇਜ ਸਕਦੇ ਹੋ, ਫੀਸ ਭਰ ਕੇ ਆਪਣੀ। ਪਹਿਲਾਂ ਤੁਸੀਂ ਆਪਣੀ ਜਿਹੜੀ ਰਜਿਸਟ੍ਰੇਸ਼ਨ ਉੱਥੇ ਕਰਵਾ ਲਓ। ਇਸ ਤੋਂ ਅਗਲੀ ਜਿਹੜੀ ਪੋਸਟ ਹੈ ਉਹਦੀ ਮੈਂ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰ ਦੇਵਾਂ। ਇਹ ਹੈਗੀ ਅਬੋਹਰ ਏਰੀਆ ਦੇ ਵਿੱਚ, ਜ਼ਿਲ੍ਹਾ ਫਾਜ਼ਿਲਕਾ, ਅਬੋਹਰ, ਮਲੋਟ ਏਰੀਆ ਦੇ ਵਿੱਚ ਰੇਲਵੇ ਗੇਟਮੈਨ ਦੀਆਂ ਵੈਕੈਂਸੀਆਂ ਨੇ। ਤਾਂ ਇਹ ਵੀ 21,000 ਰੁਪਏ ਤੋਂ ਇਹਦੇ ਵਿੱਚ ਸੈਲਰੀ ਜਿਹੜੀ ਸਟਾਰਟ ਹੈ। ਇਹ ਵੀ AWPO Bathinda ਦੇ ਵਿੱਚ ਵੀਰ ਜਿਹੜੇ ਲੋਕਲ ਬਠਿੰਡਾ, ਅਬੋਹਰ, ਫਾਜ਼ਿਲਕਾ, ਮੁਕਤਸਰ ਏਰੀਆ ਦੇ ਨੇ, ਉਹ ਸੰਪਰਕ ਕਰ ਸਕਦੇ ਨੇ। ਉਸ ਤੋਂ ਅਗਲੀ ਜਿਹੜੀ ਵੈਕੈਂਸੀ ਹੈ ਉਹ ਹੈ ਰਾਮਪੁਰਾ ਫੂਲ ਦੇ ਵਿੱਚ। ਉਹਦੇ ਵਿੱਚ ਸੁਪਰਵਾਈਜ਼ਰ ਤੇ ਸਿਕਿਉਰਿਟੀ ਗਾਰਡ ਦੀਆਂ ਵੈਕੈਂਸੀਆਂ ਨੇ। ਇਹ ਵੀ ਬਠਿੰਡਾ AWPO ਦੀਆਂ ਨੇ। ਔਰ ਚੌਥੀ ਜਿਹੜੀ ਵੈਕੈਂਸੀ ਹੈ ਉਹ ਪੂਰੇ ਪੰਜਾਬ ਦੇ ਜਿਹੜੇ ਸਾਬਕਾ ਫੌਜੀ ਵੀਰ ਨੇ, ਖਾਸ ਕਰਕੇ JCO, ਕਿਉਂਕਿ ਇਹਦੇ ਵਿੱਚ ਮੈਨੇਜਰ ਦੀ ਜਿਹੜੀ ਪੋਸਟ ਵਾਸਤੇ ਇਹ ਭਰਤੀ ਕੀਤੀ ਜਾ ਰਹੀ ਹੈ। ਇਹ ਪੂਰੇ ਪੰਜਾਬ ਦੇ ਜਿੰਨੇ ਵੀ ਸਾਬਕਾ ਫੌਜੀ ਵੀਰ ਸੁਣ ਰਹੇ ਹੋ, ਆਪਣੇ ਆਪਣੇ ਜ਼ਿਲ੍ਹੇ ਦੇ ਜਿਹੜੇ ਤੁਹਾਡੇ AWPO ਦਫ਼ਤਰ ਨੇ ਉੱਥੇ ਤੁਸੀਂ ਜਾ ਕੇ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਡੇ ਕੋਲ ਫੋਨ ਨੰਬਰ ਹੈਗੇ ਨੇ ਤਾਂ ਤੁਸੀਂ ਉਹਨਾਂ ਤੇ ਗੱਲਬਾਤ ਕਰ ਲਓ।
ਤਾਂ ਇਹ 2-4 ਦਿਨ ਹੀ ਇਹਨਾਂ ਪੋਸਟਾਂ ਵਾਸਤੇ ਬਚੇ ਨੇ ਜੋ ਤੁਸੀਂ ਅਪਲਾਈ ਕਰ ਸਕਦੇ ਹੋ। ਸੋ ਤੁਸੀਂ ਜਿੱਥੇ ਵੀ ਪੰਜਾਬ ਦੇ ਰਹਿਣ ਵਾਲੇ ਹੋ, ਆਪਣੇ ਆਪਣੇ ਜ਼ਿਲ੍ਹੇ ਦੇ AWPO ਜਾਂ ਜਲੰਧਰ, ਚੰਡੀਗੜ੍ਹ ਜਿੱਥੇ ਮੇਨ ਹੈੱਡ ਆਫਿਸ ਹੈ, ਉੱਥੇ ਵੀ ਤੁਸੀਂ ਫੋਨ ਕਰਕੇ ਸੰਪਰਕ ਜਿਹੜਾ ਕਰ ਸਕਦੇ ਹੋ। ਸੋ ਇਹਦੇ ਵਿੱਚ ਜਿਹੜੀਆਂ ਵੈਕੈਂਸੀਆਂ ਆਈਆਂ ਨੇ, MNC bank ਦੇ ਵਿੱਚ ਹੈ, 45,000 ਰੁਪਏ ਤੋਂ ਜਿਹੜੀ ਸੈਲਰੀ ਸਟਾਰਟ ਹੈ। ਇਹ ਤੋਂ ਇਲਾਵਾ ਇਨਸੈਂਟਿਵ ਵੀ ਜਿਹੜੇ ਤੁਹਾਨੂੰ ਦਿੱਤੇ ਜਾਣਗੇ। 10 ਵੈਕੈਂਸੀਆਂ ਨੇ। ਇਹ ਨੇ ਜੋਧਪੁਰ, ਬੀਕਾਨੇਰ, ਨਾਸਿਕ, ਅਹਿਮਦਾਬਾਦ, ਜਾਮਨਗਰ, ਜਬਲਪੁਰ ਅਤੇ ਬਠਿੰਡਾ, ਇਹਨਾਂ ਸ਼ਹਿਰਾਂ ਦੇ ਵਿੱਚ ਜਿਹੜੀਆਂ ਵੈਕੈਂਸੀਆਂ ਨੇ। ਸੋ ਜਿਹੜੇ ਵੀ ਸਾਬਕਾ ਫੌਜੀ ਵੀਰ ਪੈਨਸ਼ਨ ਆਉਂਦੇ ਨੇ, ਜ਼ਰੂਰ ਧਿਆਨ ਰੱਖਿਆ ਕਰੋ। ਪੈਨਸ਼ਨ ਆਉਣ ਤੋਂ ਤੁਰੰਤ ਬਾਅਦ ਤੁਸੀਂ ਜਿੱਥੇ ਆਪਣਾ ਹੋਰ ਕੰਮ ਕਰਾਉਣ ਵਾਸਤੇ ਜ਼ਿਲ੍ਹਾ ਸੈਨਿਕ ਬੋਰਡ ਜਾਂਦੇ ਹੋ, ਪੈਸਕੋ ਦਫ਼ਤਰ ਜਾਂਦੇ ਹੋ, ਤਾਂ ਤੁਸੀਂ ਆਪਣੇ ਸਟੇਸ਼ਨ ਹੈੱਡਕੁਆਟਰ ਜਾ ਕੇ ਉੱਥੇ AWPO ਦੇ ਵਿੱਚ ਆਪਣੇ ਡਾਕੂਮੈਂਟ ਲੈ ਜਾਣੇ, ਰਜਿਸਟ੍ਰੇਸ਼ਨ ਜ਼ਰੂਰ ਕਰਾ ਦੇਣੀ ਹੈ, ਤਾਂ ਕਿ ਜਿਹੜੀ ਵੀ ਵੈਕੈਂਸੀ ਕੋਈ ਪੰਜਾਬ ਦੇ ਵਿੱਚ ਲੋਕਲ ਜਾਂ ਪੰਜਾਬ ਤੋਂ ਬਾਹਰ ਆਉਂਦੀ ਹੈ ਸਾਬਕਾ ਫੌਜੀਆਂ ਲਈ, AWPO ਦੇ ਥਰੂ ਭਰਤੀ ਕੀਤੀ ਜਾਂਦੀ ਹੈ, ਉਹਦੇ ਤੱਕ ਤੁਹਾਡਾ ਜਿਹੜਾ ਨੋਟੀਫਿਕੇਸ਼ਨ ਆ ਉਹ ਪਹੁੰਚ ਸਕੇ, ਤੁਸੀਂ ਜਾਣਕਾਰੀ ਲੈ ਕੇ ਉਹਦੇ ਵਾਸਤੇ ਅਪਲਾਈ ਕਰ ਸਕੋ। ਇਹੀ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਸੀ। ਬਾਕੀ ਸਾਬਕਾ ਫੌਜੀ ਵੀਰਾਂ ਨੂੰ ਬੇਨਤੀ ਹੈ ਕਿ ਇਹਨਾਂ ਆਉਣ ਵਾਲੇ ਮਹੀਨਿਆਂ ਦੇ ਵਿੱਚ ਤਕਰੀਬਨ ਭਾਰਤ ਦੇ ਸਾਰੇ ਆਰਮੀ ਦੇ ਰੈਜੀਮੈਂਟਲ ਸੈਂਟਰਾਂ ਦੇ ਵਿੱਚ DSC ਭਰਤੀ ਵੀ ਹੁੰਦੀ ਆ। ਸੋ ਉਹਦੀ ਵੀ ਤੁਸੀਂ ਜਾਣਕਾਰੀ ਰੱਖੋ ਆਪਣੇ ਆਪਣੇ ਸੈਂਟਰ ਦੇ ਵਿੱਚ, ਜਿਹੜੇ ਵੀ ਵੀਰ ਤੁਹਾਨੂੰ ਜਾਣਦੇ ਨੇ ਜਾਂ ਸੈਂਟਰ ਦੇ ਜਿਹੜੇ ਤੁਹਾਡੇ ਉੱਥੇ ਸੰਪਰਕ ਨੰਬਰ ਨੇ, ਉੱਥੇ ਤੁਸੀਂ ਫੋਨ ਕਰਕੇ ਵੀ ਜਾਣਕਾਰੀ ਉੱਥੋਂ ਲੈ ਸਕਦੇ ਹੋ। ਮੇਰੇ ਕੋਲ ਵੀ ਜਦੋਂ ਕੋਈ ਜਾਣਕਾਰੀ ਆਏਗੀ ਤਾਂ ਤੁਹਾਡੇ ਨਾਲ ਮੈਂ ਸਾਂਝੀ ਕਰਦਾ ਰਵਾਂਗਾ। ਬਾਕੀ ਜਿਹੜੇ ਵੀਰ ਚਾਹੁੰਦੇ ਨੇ ਕਿ ਜਦੋਂ ਤੁਹਾਡੇ ਕੋਲ ਕੋਈ ਜਾਣਕਾਰੀ ਆਉਂਦੀ ਹੈ, ਤੁਸੀਂ ਕਿਤੋਂ ਵੀ ਇਹ ਵੀਡੀਓ ਸੁਣ ਰਹੇ ਹੋ, ਜਿਹੜੀ ਤੁਹਾਨੂੰ ਲੱਗਦਾ ਵੀ ਵੱਧ ਤੋਂ ਵੱਧ ਸਾਬਕਾ ਫੌਜੀਆਂ ਨਾਲ ਸਾਂਝੀ ਕਰਨੀ ਚਾਹੀਦੀ ਹੈ, ਉਹਨਾਂ ਦੇ ਕੰਮ ਦੀ ਹੈ, ਉਹਨਾਂ ਦੇ ਪਰਿਵਾਰਾਂ ਦੇ ਕੰਮ ਆਉਣ ਵਾਲੀ ਹੈ, ਨੌਕਰੀਆਂ ਦੇ ਸੰਬੰਧ ਵਿੱਚ ਹੈ, ਤਾਂ ਇਸ ਚੈਨਲ ਦੀ ਡਿਸਕ੍ਰਿਪਸ਼ਨ ਦੇ ਵਿੱਚ ਮੈਂ ਆਪਣਾ ਮੇਲ ਆਈਡੀ ਦਿੱਤੀ ਹੋਈ ਆ, ਤੁਹਾਡੀ ਸਕਰੀਨ ਤੇ ਵੀ ਆ ਰਹੀ ਹੈ। ਇਸ ਮੇਲ ਆਈਡੀ ਤੇ ਤੁਸੀਂ ਮੈਨੂੰ ਜਾਣਕਾਰੀ ਮੇਲ ਕਰ ਸਕਦੇ ਹੋ ਜਾਂ ਆਪਣਾ ਨੰਬਰ ਭੇਜ ਦਿਓ, ਮੈਂ ਤੁਹਾਡੇ ਨਾਲ ਸੰਪਰਕ ਕਰ ਲਾਂਗਾ, ਤਾਂ ਕਿ ਉਹ ਜਾਣਕਾਰੀ ਆਪਾਂ ਇਸ YouTube channel ਤੇ ਵੀਡੀਓ ਬਣਾ ਕੇ ਵੱਧ ਤੋਂ ਵੱਧ ਵੀਰਾਂ ਦੇ ਨਾਲ ਜਿਹੜੀ ਸ਼ੇਅਰ ਕਰ ਸਕੀਏ, ਕਿਸੇ ਜ਼ਰੂਰਤਮੰਦ ਦਾ ਭਲਾ ਹੋ ਸਕੇ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ।